ਇਹ ਜਿਹੜੀ ਸਕੂਟਰ ਮਾਰਕੀਟ ਦੇ ਵਿੱਚ ਦੁਕਾਨਾਂ ਤੋੜੀ ਜਾ ਰਹੀਆਂ, ਕੀ ਹੈ ਮਾਮਲਾ?
ਇਹ ਦੁਕਾਨਾਂ ਸਕੂਟਰ ਮਾਰਕੀਟ ਨੂੰ ਅਲਾਟ ਨਹੀਂ ਹੋਈਆਂ ਸੀ ਜੀ।
ਹੂੰ
ਇਹ ਦੁਕਾਨਾਂ ਨਜਾਇਜ਼ ਕਬਜ਼ੇ ਕੀਤੇ ਹੋਏ ਸੀਗੇ। ਜਿਨ੍ਹਾਂ ਨੇ ਵੀ ਕੀਤੇ ਸੀਗੇ, ਕਾਰਪੋਰੇਸ਼ਨ ਨੇ ਆ ਕੇ ਢਾਹ ਤੇ। ਕੋਈ ਸਾਨੂੰ ਇੱਕ ਵੀ ਇਤਰਾਜ਼ ਨਹੀਂ ਹੈਗਾ ਇਹ ਹੋਰ ਬਾਕੀ ਕਿਸੇ ਦੁਕਾਨਦਾਰ ਨੂੰ ਕੁਛ ਨਹੀਂ ਕਿਹਾ ਇਹਨਾਂ ਨੇ।
ਕੋਈ ਇਨਕੁਆਰੀ ਵੀ ਲੱਗੀ ਸੀ ਇੱਥੇ?
ਨਹੀਂ, ਇਨਕੁਆਰੀ ਕੋਈ ਕੋਈ ਨਹੀਂ ਲੱਗੀ। ਇੱਕ ਦੋ ਵਾਰੀ ਨੋਟਿਸ ਜ਼ਰੂਰ ਆਇਆ ਵੀ ਇਹ ਨਜਾਇਜ਼ ਸ਼ਟਰ ਲੱਗੇ ਹੋਏ, ਇਹਨਾਂ ਨੂੰ ਆਪ ਹੀ ਖਰਾਬ ਕਰ, ਜਿਹਨੇ ਵੀ ਲਾਏ ਉਹ ਲਾ ਲਾ ਦੇਣ, ਪਰ ਉਹਨਾਂ ਨੇ ਗੌਰ ਨਹੀਂ ਕੀਤਾ ਜਿਹਨਾਂ ਨੇ ਲਾਏ ਹੋਣੇ ਆ। ਅੱਜ ਉਹਨਾਂ ਨੇ ਆਪ ਆ ਕੇ ਢਾਹ ਤੇ।
ਤੇ ਹੋਰ ਵੀ ਇਦਾਂ ਦੇ ਲੋਕ ਹੈਗੇ ਆ?
ਨਹੀਂ ਨਹੀਂ, ਇੱਦਾਂ ਤੇ ਕੋਈ ਹੋਰ ਨਹੀਂ ਹੈਗਾ। ਬਾਕੀ ਜਿੰਨੀਆਂ ਦੁਕਾਨਾਂ ਬਣੀਆਂ, ਜੈਨੂਅਨ ਬਣੀਆਂ, ਸਰਕਾਰੀ ਅਲਾਟਮੈਂਟ ਦੇ ਹਿਸਾਬ ਨਾਲ ਬਣੀਆਂ।
ਠੀਕ ਹੈ ਸਰ, ਜਿਹੜੀਆਂ ਦੁਕਾਨਾਂ ਤੋੜੀਆਂ ਤੋੜੀਆਂ ਗਈਆਂ ਸਕੂਟਰ ਮਾਰਕੀਟ 'ਚ, ਇਹ ਕੀ ਸਰ?
ਇਹ ਤੇ ਨਜਾਇਜ਼ ਕਬਜ਼ਾ ਸੀਗਾ ਦੋ ਦੁਕਾਨਾਂ ਦਾ ਤੇ ਹਾਈ ਕੋਰਟ ਦੇ ਆਰਡਰ ਦੇ ਨਾਲ ਤੇ ਕਮਿਸ਼ਨਰ ਸਾਹਿਬ ਦੇ ਆਰਡਰ ਨਾਲ ਕਾਰਵਾਈ ਕੀਤੀ ਆ।
ਤੇ ਸਰ, ਕਿੰਨੀਆਂ ਦੁਕਾਨਾਂ ਨੇ ਜੀ?
ਆਹ ਦੋ ਦੁਕਾਨਾਂ ਸੀਗੀਆਂ ਤੇ ਦੋ ਨੰਬਰ ਤੇ
ਜੀ, ਤੇ ਹੋਰ ਵੀ?
ਨਹੀਂ, ਬਸ ਆਹੀ ਦੋ।
ਇਹ ਕੋਰਟ ਕੇਸ ਕਦੋਂ ਆਇਆ ਸੀ?
ਆਹ ਕੋਈ ਹਾਈ ਕੋਰਟ ਦਾ ਕੇਸ ਚੱਲ ਰਿਹਾ ਸੀ, ਉਹਦੇ ਉਹਦੇ ਆਰਡਰ ਹੋਏ ਸੀਗੇ, ਦੁਕਾਨਾਂ ਦੇ ਕੰਮ।
ਸਰ, ਸ਼ਹਿਰ 'ਚ ਹੋਰ ਵੀ ਕਿਤੇ ਇਦਾਂ ਦੀ ਕਾਰਵਾਈ ਹੋ ਰਹੀ ਹੈ?
ਨਹੀਂ, ਹਜੇ ਕੋਈ ਆਰਡਰ ਹੋਣਗੇ, ਕੋਈ ਕੇਸ ਆਏਗਾ ਤਾਂ ਉਹ ਵੀ ਕਰਾਂਗੇ।